ਪਰਵਰਦਿਗਾਰ ਨੇ ਜਦੋਂ ਮਨੁੱਖ ਦੀ ਸਿਰਜਣਾ ਕੀਤੀ ਹੈ ਤਾਂ ਉਸਨੇ ਹਰ ਇੱਕ ਨੂੰ ਕਲਾ ਦੀ ਬਖਸ਼ੀਸ਼ ਦਿੱਤੀ ਹੈ। ਜਿਸ ਕਲਾ ਨੂੰ ਉਭਾਰਿਆ ਜਾਂਦਾ ਹੈ ਤਾਂ ਅਸੀਂ ਆਖਦੇ ਹਾਂ ਕਿ ਕਲਾ ਦਾ ਬਹੁਤ ਸੋਹਣਾ ਨਮੂਨਾ ਬਣਾਇਆ ਗਿਆ ਨੇ ਤੇ ਬਣਾਉਣ ਵਾਲੇ ਕਲਾਕਾਰ ਹੁੰਦੇ ਨੇ। ਕਲਾ ਦਾ ਸਾਗਰ ਦੇਖਣ ਵਾਸਤੇ ਅੱਜ ਅਸੀਂ ਪਹੁੰਚੇ ਹਾਂ Bathinda ਦੇ ਇੱਕ ਪਿੰਡ ਜੈ ਸਿੰਘ ਵਾਲਾ ਵਿਖੇ ਸਥਿਤ Umrao Haveli, ਜਿੱਥੇ ਬਹੁਤ ਸਾਰੀਆਂ ਚੀਜ਼ਾਂ ਕੁਝ ਐਸੀਆਂ ਆਕਰਸ਼ਕ ਨੇ ਕਿ ਤੁਹਾਡਾ ਮਨ ਮੋਹ ਹੋ ਜਾਵੇਗਾ। ਨਾਲ ਦੀ ਨਾਲ ਇਹ ਇਤਿਹਾਸ ਬਾਰੇ ਵੀ ਜਾਣਕਾਰੀ ਪ੍ਰਦਾਨ ਕਰਨਗੀਆਂ। ਇਸ ਪੇਸ਼ਕਸ਼ DD Punjabi ਦੀ, ਜਿਸ ਦਾ ਨਾਮ ਹੈ ਗੱਲ ਸੋਹਣੇ ਪੰਜਾਬ ਦੀ ਪ੍ਰੋਗਰਾਮ, ਇਸ ਦੇ ਵਿੱਚ ਮੈਂ ਜੈਸਮੀਨ ਰਿਆਤ ਤੇ ਸਾਰੀ DD Punjabi ਦੀ ਟੀਮ ਆਪਣੇ ਪਿਆਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੇਸ਼ ਵਿਦੇਸ਼ ਚੋਂ ਇਸ ਪ੍ਰੋਗਰਾਮ ਨੂੰ ਦੇਖਣ ਲਈ ਬਹੁਤ ਧੰਨਵਾਦ ਤੇ ਆਓ ਅੰਦਰ ਚੱਲਦੇ ਹਾਂ, ਸਾਰਾ ਪ੍ਰੋਗਰਾਮ ਜ਼ਰੂਰ ਦੇਖਣਾ ਹੈ। ਆਓ ਚਲੀਏ ਦਰਸ਼ਕੋ। Bathinda ਵਿੱਚ ਸਥਿਤ ਹਵੇਲੀ ਉਮਰਾਓ ਦੀ ਸ਼ਾਨ ਨਾਲ ਮੋਹਿਤ ਹੋਣ ਲਈ ਤਿਆਰ ਹੋ ਜਾਓ ਦਰਸ਼ਕੋ। ਆਓ ਜਾਣਦੇ ਹਾਂ ਕਿ ਜਿਵੇਂ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਸਥਾਨ ਹੋ ਸਕਦੇ ਨੇ ਜੋ ਕਿ ਆਕਰਸ਼ਕ ਨੇ, ਤਾਂ ਹਵੇਲੀ ਉਮਰਾਓ ਨੂੰ ਕੀ ਵੱਖਰਾ ਕਰਦਾ ਹੈ? ਇਤਿਹਾਸ ਅਤੇ ਸੱਭਿਆਚਾਰਕ ਵਿਰਾਸਤ ਨੂੰ ਸੁਰੱਖਿਅਤ ਰੱਖਣ ਵਿੱਚ ਬਹੁਤ ਮਹੱਤਵਪੂਰਨ ਭੂਮਿਕਾ ਨਿਭਾ ਰਿਹਾ ਹੈ ਇਹ ਸਥਾਨ। ਹਵੇਲੀ ਉਮਰਾਓ ਦਾ ਦੌਰਾ ਕਰਕੇ ਤੁਸੀਂ ਇਹ ਯਕੀਨੀ ਬਣਾਉਂਦੇ ਹੋ ਕਿ ਪੰਜਾਬੀ ਸੱਭਿਆਚਾਰ ਕਿੰਨਾ ਜ਼ਿਆਦਾ ਡੂੰਘਾ ਅਤੇ ਕਿੰਨਾ ਜ਼ਿਆਦਾ ਗੁਣਵਾਨ ਸੀ। ਜਿਵੇਂ ਹੀ ਤੁਸੀਂ Bathinda ਦੇ ਹਵੇਲੀ ਉਮਰਾਓ ਦਾਖਲ ਹੁੰਦੇ ਹੋ ਤਾਂ ਕੰਧਾਂ ਤੇ ਕੀਤੀ ਗਈ ਕਲਾਕਾਰੀ, ਵੱਡੇ ਵਿਸ਼ਾਲ ਮਾਡਲ ਤੁਹਾਨੂੰ ਹੈਰਾਨ ਕਰ ਦੇਣਗੇ ਦਰਸ਼ਕੋ। ਜਦੋਂ ਅਸੀਂ ਸਾਹਿਤ ਦੇ ਵਿੱਚ ਜਾਣਕਾਰੀ ਪੜ੍ਹਦੇ ਹਾਂ ਤਾਂ ਬਹੁਤ ਸਾਰੀਆਂ ਪੁਰਾਤਨ ਸੱਭਿਅਤਾ ਬਾਰੇ ਸਾਨੂੰ ਪਤਾ ਲੱਗਦਾ ਹੈ, ਜਿਵੇਂ ਕਿ ਮੋਹਿੰਜੋਦਾਰੋ, ਢੋਲਬਾਹਾ, ਹੜੱਪਨ ਸੱਭਿਅਤਾ, ਕਾਲਾਬੰਗਾ ਜਾਂ ਫਿਰ ਸੰਘੋਲ ਦੀ ਸੱਭਿਅਤਾ, ਢੋਲਵੀਰਾ, ਢੋਲਬਾਹਾ, ਕਿੰਨੇ ਸਾਰੇ ਸਥਾਨ ਨੇ। ਤੇ ਜੋ ਪ੍ਰਾਂਤ ਪੰਜਾਬ ਦੇ ਵਿੱਚ ਉਸ ਸਮੇਂ ਪੈਂਦੇ ਸਨ, ਉਹਨਾਂ ਵਿੱਚੋਂ ਦੀ 5000 ਸਾਲ ਪਹਿਲਾਂ ਦੇ ਅਵਸ਼ੇਸ਼ ਇੱਥੇ ਮੌਜੂਦ ਹਨ, ਜਿਨ੍ਹਾਂ ਨੂੰ ਅਸੀਂ ਦੇਖ ਸਕਦੇ ਹਾਂ। ਦਰਸ਼ਕੋ, ਆਓ ਥੋੜ੍ਹਾ ਇਹਨਾਂ ਨੂੰ ਕੋਲੋਂ ਵੇਖਦੇ ਹਾਂ। ਇਹ ਵਸਤਾਂ ਸਿੰਧੂ ਘਾਟੀ ਸੱਭਿਅਤਾ ਨਾਲ ਸੰਬੰਧਿਤ ਹਨ। ਇਹਨਾਂ ਵਿੱਚ ਹੱਥ ਗੋਲੇ, ਢੋਲ ਵੱਟੇ, ਵੰਗਾਂ, ਨੰਦੀ ਬੈਲ, ਬੱਚਿਆਂ ਦੀਆਂ ਖੇਡਾਂ, ਮਿੱਟੀ ਦੇ ਬਰਤਨ, ਸੁਰਾਹੀਆਂ, ਚਿਲਮਾਂ ਅਤੇ ਇੱਟਾਂ ਆਦਿ ਸ਼ਾਮਿਲ ਹਨ।
ਇਸ ਹਿੱਸੇ ਦੇ ਵਿੱਚ ਪੁਰਾਤਨ ਵੱਡੇ, ਦਰਮਿਆਨੇ ਅਤੇ ਛੋਟੇ ਜੱਗ, ਗਿਲਾਸ ਅਤੇ ਕੌਲੀਆਂ ਤੁਹਾਨੂੰ ਦੇਖਣ ਨੂੰ ਮਿਲਦੇ ਨੇ। ਵੱਖ-ਵੱਖ ਰੁਚੀਆਂ ਨੂੰ ਪੂਰਾ ਕਰਦੇ ਇਸ ਹਵੇਲੀ ਦੇ ਅਲੱਗ-ਅਲੱਗ ਹਿੱਸੇ ਹਰ ਉਮਰ ਦੇ ਲੋਕਾਂ ਲਈ ਲਾਭਦਾਇਕ ਅਨੁਭਵ ਦਿੰਦੇ ਹਨ। ਜਿਵੇਂ ਅਜੋਕੇ ਦੌਰ ਦੇ ਵਿੱਚ ਅਸੀਂ ਇੱਕ ਲਾਈਟ ਲਗਾਉਂਦੇ ਹਾਂ ਵਿਹੜੇ ਦੇ ਵਿੱਚ, ਜੋ ਕਿ ਸਾਰੇ ਵਿਹੜੇ ਨੂੰ ਰੋਸ਼ਨ ਕਰੇ, ਉਸੇ ਤਰ੍ਹਾਂ ਹੀ ਪੁਰਾਣੇ ਦੌਰ ਦੇ ਵਿੱਚ ਇਸ ਤਰ੍ਹਾਂ ਦੀ ਲਾਲਟੇਨ ਲਗਾਈ ਜਾਂਦੀ ਸੀ, ਜਿਸ ਦੀ ਰੋਸ਼ਨੀ ਦਾ ਦਾਇਰਾ ਬਹੁਤ ਦੂਰ ਤੱਕ ਹੋਇਆ ਕਰਦਾ ਸੀ। ਇਹ ਉਹੀ ਲਾਲਟੇਨ ਹੈ। ਮੁਗਲ ਕਾਲ ਭਾਰਤ ਦੇ ਵਿੱਚ ਜਦੋਂ ਬਾਬਰ ਦਾ ਆਗਮਨ ਹੋਇਆ, ਉਸ ਤੋਂ ਬਾਅਦ ਸ਼ੁਰੂ ਹੋਇਆ। ਫਿਰ ਬਾਬਰ ਤੋਂ ਬਾਅਦ ਹਿਮਾਯੂੰ, ਫਿਰ ਅਕਬਰ, ਫਿਰ ਜਹਾਂਗੀਰ, ਫਿਰ ਸ਼ਾਹਜਹਾਨ ਤੇ ਉਸ ਤੋਂ ਬਾਅਦ ਬਹੁਤ ਸਾਰੇ ਮੁਗਲ ਰਾਜਾ ਆਏ ਤੇ ਅੰਤ ਵਿੱਚ ਉਹਨਾਂ ਦਾ ਕਾਲ ਖਤਮ ਹੋ ਗਿਆ। ਜਿਵੇਂ ਕਿ ਅਸੀਂ ਜਾਣਦੇ ਹੀ ਹਾਂ, ਇੱਥੇ ਬਹੁਤ ਸਾਰੇ ਬਰਤਨ ਨੇ ਜੋ ਕਿ ਮੁਗਲ ਕਾਲ ਤੋਂ ਸੰਬੰਧ ਰੱਖਦੇ ਨੇ, ਉਸ ਵੇਲੇ ਦੇ ਨੇ। ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ ਲਾਲਟੇਨ, ਕੈਰੋਸੀਨ ਗੈਸ, ਫੂਲਦਾਨ, ਆਫਤਾਬਾਂ ਅਤੇ ਪੁਰਾਤਨ ਬੋਤਲਾਂ ਤੇ ਨਾਲ ਦੀ ਨਾਲ ਗੁਲਦਸਤੇ ਵੀ ਇੱਥੇ ਮੌਜੂਦ ਨੇ। ਹਵੇਲੀ ਉਮਰਾਓ ਗਿਆਨ ਦਾ ਭੰਡਾਰ ਪੇਸ਼ ਕਰਦੀ ਹੈ। ਪ੍ਰਦਰਸ਼ਨੀਆਂ, ਕਲਾਕ੍ਰਿਤੀਆਂ, ਮਾਡਲਾਂ ਦੀਆਂ ਡਿਸਪਲੇ, ਹਰ ਤਰ੍ਹਾਂ ਦੀ ਕਲਾ ਨੂੰ ਸਨਮਾਨ ਦਿੱਤਾ ਗਿਆ ਹੈ ਇੱਥੇ। ਇਤਿਹਾਸ ਨੂੰ ਜੀਵਨ ਵਿੱਚ ਸਿੱਖਣ ਨੂੰ ਦਿਲਚਸਪ ਬਣਾਉਣਾ ਬਹੁਤ ਜ਼ਰੂਰੀ ਹੁੰਦਾ ਹੈ। ਇਹ ਸਥਾਨ ਉਹੀ ਕਰ ਰਿਹਾ ਹੈ। ਇੱਥੇ ਤੁਹਾਨੂੰ ਪੁਰਾਣੇ ਸਮੇਂ ਦੇ ਨੋਟ ਵੀ ਦਿਖਾਈ ਦੇਣਗੇ, ਪੁਰਾਤਨ ਗੁਲਾਮ ਭਾਰਤ ਅਤੇ ਆਜ਼ਾਦ ਭਾਰਤ ਦੇ ਕਰੰਸੀ ਨੋਟ। ਸਾਡਾ ਭਾਰਤ ਦੇਸ਼ 200 ਸਾਲ ਤੱਕ ਗੁਲਾਮ ਰਿਹਾ। ਆਖਿਰਕਾਰ ਉਹ ਸੁਨਹਿਰਾ ਦਿਨ ਆ ਹੀ ਗਿਆ ਜਿਸ ਦਿਨ ਸਾਨੂੰ ਆਜ਼ਾਦੀ ਮਿਲੀ। ਲੇਕਿਨ ਜੇ ਪੁਰਾਣੇ ਦੌਰ ਦੇ ਵਿੱਚ ਜਾਈਏ ਤਾਂ ਇਹ ਜੋ ਨੋਟ ਤੁਸੀਂ ਦੇਖ ਰਹੇ ਹੋ, ਜੋ ਆਕਾਰ ਦੇ ਵਿੱਚ ਬਹੁਤ ਵੱਡੇ ਨੇ, ਇੱਕ ਹੀ ਨੋਟ ਦੇ ਨਾਲ 15 ਏਕੜ ਜਾਂ 15 ਕਿੱਲੇ ਦੀ ਜ਼ਮੀਨ ਖਰੀਦੀ ਜਾ ਸਕਦੀ ਸੀ। ਸੋਚੋ ਇਸ ਦੀ ਕੀਮਤ ਕਿੰਨੀ ਜ਼ਿਆਦਾ ਹੋਵੇਗੀ ਉਸ ਵਕਤ। ਪੁਰਾਤਨ ਸਿੱਕੇ ਇਤਿਹਾਸਿਕ ਪ੍ਰਮਾਣ ਵਜੋਂ ਪ੍ਰਭਾਵਸ਼ਾਲੀ ਅਨੁਭਵ ਦਿੰਦੇ ਹਨ। ਪੁਰਾਣੇ ਦੌਰ ਦੇ ਵਿੱਚ ਜਦੋਂ ਰਾਜੇ ਮਹਾਰਾਜੇ ਜੰਗ ਲੜਿਆ ਕਰਦੇ ਸਨ ਤਾਂ ਇਸ ਨੂੰ ਹਿਫਾਜ਼ਤ ਲਈ ਪਹਿਨਿਆ ਜਾਂਦਾ ਸੀ। ਸੰਜੋ ਅਤੇ ਲੋ ਟੋਪ ਇਸ ਨੂੰ ਆਖਿਆ ਜਾਂਦਾ ਹੈ ਤੇ ਉੱਪਰ ਇੱਕ ਹੈਲਮਟ ਦੀ ਤਰ੍ਹਾਂ ਲੋ ਟੋਪ ਹੈ, ਜਿਸ ਨੂੰ ਤੁਸੀਂ ਇੱਥੇ ਦੇਖ ਸਕਦੇ ਹੋ। ਆਤਮ ਰੱਖਿਆ ਵਾਸਤੇ ਇਸਤੇਮਾਲ ਕੀਤੀਆਂ ਜਾਣ ਵਾਲੀਆਂ ਕਈ ਪੁਰਾਤਨ ਚੀਜ਼ਾਂ ਇੱਥੇ ਮੌਜੂਦ ਹਨ। ਇਸ ਹਿੱਸੇ ਦੇ ਵਿੱਚ ਬਹੁਤ ਸਾਰੀਆਂ ਧਾਤਾਂ ਦੇ ਨਾਲ ਬਹੁਤ ਸਾਰੇ ਸੰਗਮਰਮਰ ਦੇ ਪੁਰਾਤਨ ਪੀਸ ਇੱਥੇ ਤੁਹਾਨੂੰ ਨਜ਼ਰ ਆਉਣਗੇ, ਜੋ ਕਿ ਤੁਸੀਂ ਇੱਥੇ ਦੇਖ ਸਕਦੇ ਹੋ, ਜੋ ਕਿ ਸ਼ਾਨਦਾਰ ਦ੍ਰਿਸ਼ ਪੇਸ਼ ਕਰ ਰਹੇ ਨੇ। ਕਿੰਨੀ ਮਿਹਨਤ ਦੇ ਨਾਲ ਇਹ ਬਣਾਏ ਗਏ ਹੋਣਗੇ ਨਾ। ਇਸ ਸਥਾਨ ਦੇ ਉੱਤੇ ਇਹ ਬਹੁਤ ਹੀ ਚੰਗੀ ਤਰ੍ਹਾਂ ਦੇ ਨਾਲ ਰੱਖੇ ਗਏ ਨੇ।
ਇੱਥੇ ਜੇ ਤੁਸੀਂ ਨਜ਼ਰ ਘੁਮਾਓਗੇ ਦਰਸ਼ਕੋ, ਤਾਂ ਬਹੁਤ ਸਾਰੇ ਤੁਹਾਨੂੰ ਹਥਿਆਰ ਨਜ਼ਰ ਆਉਣਗੇ। ਜਦੋਂ ਜੰਗਾਂ ਲੜੀਆਂ ਜਾਂਦੀਆਂ ਸੀ ਤਾਂ ਬਹੁਤ ਸਾਰੇ ਹਥਿਆਰ ਪੋਸ਼ਾਕ ਦੇ ਵਿੱਚ ਹੀ ਛੁਪਾ ਲਏ ਜਾਂਦੇ ਸੀ, ਜਿਵੇਂ ਕਿ ਛੋਟੇ ਖੰਜਰ, ਚਾਕੂ ਆਦਿ। ਸਵਾਲ ਇਹ ਉੱਠਦਾ ਹੈ ਕਿ ਅੱਜ ਤਾਂ ਸਾਡੇ ਕੋਲ ਬਹੁਤ ਸਾਰੀਆਂ ਤਕਨੀਕਾਂ ਨੇ, ਲੇਕਿਨ ਉਸ ਸਮੇਂ ਦੇ ਵਿੱਚ ਕਿਵੇਂ ਤਿੱਖਾ ਕੀਤਾ ਜਾਂਦਾ ਹੋਏਗਾ ਹਥਿਆਰਾਂ ਨੂੰ? ਤਾਂ ਇਹ ਹੈ ਉਹ ਯੰਤਰ ਜਿਸ ਦੇ ਨਾਲ ਹਥਿਆਰਾਂ ਨੂੰ ਤਿੱਖਾ ਕੀਤਾ ਜਾਂਦਾ ਸੀ। ਇੱਥੇ ਉਹ ਸਾਰੀਆਂ ਚੀਜ਼ਾਂ ਮੌਜੂਦ ਨੇ ਜੋ ਕਿ ਪੰਜਾਬ ਦੇ ਰੋਜ਼ ਦੇ ਜੀਵਨ ਅਤੇ ਨਿਪੁੰਨਤਾ ਨੂੰ ਦਰਸਾ ਰਹੀਆਂ ਨੇ। ਇਸ ਕਾਰਨ ਤੁਹਾਨੂੰ ਮਾਣ ਹੋਵੇਗਾ ਆਪਣੀ ਪੰਜਾਬੀਅਤ ਤੇ। ਜੇ ਤੁਸੀਂ ਦੇਖੋਗੇ ਤਾਂ ਇਸ ਤੇ ਲਿਖਿਆ ਹੋਇਆ ਹੈ ਗ੍ਰੈਂਡਫਾਦਰ ਕਲੌਕ। ਦੇਖਣ ਤੇ ਸ਼ਾਇਦ ਇਸ ਤਰ੍ਹਾਂ ਲੱਗਦਾ ਹੈ ਕਿ ਕਿਸੇ ਦਾਦੇ ਪੜਦਾਦੇ ਦੀ ਵਿਰਾਸਤ ਚੋਂ ਇਹ ਚੀਜ਼ ਇੱਥੇ ਆਈ ਹੈ। ਨਹੀਂ, ਇਸ ਜੋ ਤਕਨੀਕ ਹੈ ਇਸ ਦਾ ਨਾਮ ਹੀ ਗ੍ਰੈਂਡਫਾਦਰ ਕਲੌਕ ਹੈ, ਜੋ ਕਿ ਵਿਦੇਸ਼ ਦੇ ਵਿੱਚ ਬਣਿਆ ਹੋਇਆ ਹੈ। ਹਵੇਲੀ ਉਮਰਾਓ ਦੇ ਪਿੱਛੇ ਕਈ ਦਿਲਚਸਪ ਕਹਾਣੀਆਂ ਹਨ, ਜਿਨ੍ਹਾਂ ਨੂੰ ਸੁਣਦੇ ਸੁਣਦੇ ਜਦੋਂ ਤੁਸੀਂ ਇਤਿਹਾਸਿਕ ਚੀਜ਼ਾਂ ਵੱਲ ਨਜ਼ਰ ਮਾਰਦੇ ਹੋ ਤਾਂ ਤੁਸੀਂ ਇੱਕ ਅਲੱਗ ਹੀ ਦੁਨੀਆ ਦੇ ਵਿੱਚ ਗੁੰਮ ਜਾਂਦੇ ਹੋ। ਇਹ ਸੱਭਿਆਚਾਰਾਂ ਬਾਰੇ ਜਾਣਕਾਰੀ ਦਿੰਦਾ ਹੈ, ਅਤੀਤ ਅਤੇ ਵਰਤਮਾਨ ਬਾਰੇ ਸਮਝ ਪ੍ਰਦਾਨ ਕਰਦਾ ਹੈ। ਪਾਨਦਾਨ ਅਤੇ ਹੋਰ ਨਵਾਬੀ ਠਾਠ ਬਾਠ ਨਾਲ ਸੰਬੰਧਿਤ ਸਮਾਨ ਇੱਥੇ ਸ਼ਾਨ ਵਧਾ ਰਿਹਾ ਹੈ। ਹੁਣ ਤੱਕ ਅਸੀਂ ਜਿਹੜੀਆਂ ਚੀਜ਼ਾਂ ਦੇਖੀਆਂ, ਉਹਨਾਂ ਨੇ ਸਾਨੂੰ ਹੈਰਾਨ ਕਰ ਦਿੱਤਾ। ਅਗਲੇ ਭਾਗ ਦੀ ਤਰਫ ਵੀ ਚੱਲਦੇ ਹਾਂ ਤੇ ਦੇਖਦੇ ਹਾਂ ਕਿ ਉੱਥੇ ਕਿਹੜੀਆਂ ਚੀਜ਼ਾਂ ਸਾਡਾ ਇੰਤਜ਼ਾਰ ਕਰ ਰਹੀਆਂ ਨੇ। ਪੰਜਾਬ ਦਾ ਰਹਿਣਾ ਸਹਿਣਾ ਹਮੇਸ਼ਾ ਸ਼ਾਨ ਤੇ ਸ਼ੌਕਤ ਵਾਲਾ ਰਿਹਾ ਹੈ। ਬਹੁਤ ਸਾਰੇ ਗਹਿਣੇ ਗੱਟਿਆਂ ਦਾ ਅਸੀਂ ਸਾਹਿਤ ਦੇ ਵਿੱਚ ਪੜ੍ਹਦੇ ਹਾਂ ਕਿ ਜ਼ਿਕਰ ਆਉਂਦਾ ਹੈ ਕਿ ਸੱਗੀ ਫੁੱਲ ਹੋਇਆ ਕਰਦੇ ਸੀ, ਕੈਂਠੇ ਹੋਇਆ ਕਰਦੇ ਸੀ। ਇਹ ਗੱਲ ਤਾਂ ਅਲੱਗ ਹੈ ਕਿ ਕਈ ਜਗ੍ਹਾ ਦੇ ਵਿੱਚ ਅੱਜ ਵੀ ਇਹਨਾਂ ਚੀਜ਼ਾਂ ਦੀ ਵਰਤੋਂ ਕੀਤੀ ਜਾਂਦੀ ਹੈ, ਜੋ ਕਿ ਪੰਜਾਬ ਦੇ ਵਿਰਸੇ ਨੂੰ ਸਾਂਭੀ ਬੈਠੇ ਹਨ। ਜੇ ਤੁਸੀਂ ਇਸ ਹਿੱਸੇ ਦੇ ਵਿੱਚ ਦੇਖੋਗੇ ਤਾਂ ਇੱਥੇ ਬਹੁਤ ਸਾਰੇ ਗਹਿਣੇ ਸਜਾਏ ਗਏ ਨੇ, ਜਿਵੇਂ ਕਿ ਲੋਟਣ, ਕਲਿੱਪ, ਦਾਖਾਂ, ਸੱਗੀ ਫੁੱਲ, ਰਸੀ ਮੀਸੀਆਂ, ਚਟੂਲੀ, ਟਹਿਰੇ ਕਾਂਟੇ, ਜੋ ਕਿ ਕੁਛ ਐਸੀਆਂ ਚੀਜ਼ਾਂ ਨੇ ਜੋ ਕਿ ਆਮ ਸੁਣਨ ਨੂੰ ਨਹੀਂ ਮਿਲਦੀਆਂ, ਜਿਵੇਂ ਕਿ ਝੂੰਬਰ ਸੂਈ, ਕੰਠੀ ਕਾਂਟੇ, ਸਿੰਸਿਆਂ ਵਾਲੀਆਂ ਪਰਾਂਦੀਆਂ ਆਦਿ। ਕਿੰਨਾ ਕੁਛ ਹੈ ਦਰਸ਼ਕੋ ਇੱਥੇ ਦੇਖਣ ਵਾਸਤੇ, ਆਓ ਜਰਾ ਨਜ਼ਰ ਮਾਰੋ। ਇਹ ਸਥਾਨ ਸਿੱਖਣ, ਮਨੋਰੰਜਨ ਅਤੇ ਪ੍ਰੇਰਣਾ ਦਾ ਇੱਕ ਵਿਲੱਖਣ ਮਿਸ਼ਰਣ ਪੇਸ਼ ਕਰਦਾ ਹੈ। ਜੇ ਤੁਸੀਂ ਇਸ ਹਿੱਸੇ ਦੇ ਵਿੱਚ, ਜਿਵੇਂ ਹੀ ਤੁਸੀਂ ਆਰਟ ਗੈਲਰੀ ਦੇ ਇਸ ਹਿੱਸੇ ਦੇ ਵਿੱਚ ਪਹੁੰਚ ਜਾਂਦੇ ਹੋ ਤਾਂ ਇੱਥੇ ਮਧਾਣੀਆਂ, ਕਾਰਣੀ, ਬੱਲਣੀ ਆਦਿ ਬਹੁਤ ਸਾਰੀਆਂ ਚੀਜ਼ਾਂ ਜੋ ਕਿ ਰਸੋਈ ਘਰ ਦੇ ਵਿੱਚ ਇਸਤੇਮਾਲ ਹੋਇਆ ਕਰਦੀਆਂ ਸਨ, ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੀਆਂ।
ਸੱਭਿਆਚਾਰਕ ਚੀਜ਼ਾਂ ਨੂੰ ਦੇਖਣਾ, ਵਿਸ਼ਲੇਸ਼ਣ ਕਰਨਾ ਅਤੇ ਫਿਰ ਸਿੱਖਣਾ ਸਾਡੇ ਦਿਮਾਗ ਨੂੰ ਤਿੱਖਾ ਕਰਦਾ ਹੈ, ਕਿਉਂਕਿ ਕੁਛ ਦੇਰ ਅਸੀਂ ਰੁਝੇਵੇਂ ਵਿੱਚ ਹੀ ਰਹਿੰਦੇ ਹਾਂ ਕਿ ਇਹ ਚੀਜ਼ ਦਾ ਕੀ ਨਾਮ ਹੋਵੇਗਾ, ਇਹ ਕਦੋਂ ਵਰਤੀ ਜਾਂਦੀ ਹੋਵੇਗੀ, ਇਹ ਕਿੱਥੇ ਵਰਤੀ ਜਾਂਦੀ ਹੋਵੇਗੀ। ਇੱਥੇ ਉਹ ਸਾਰੀ ਜਾਣਕਾਰੀ ਹੈ। ਇੱਥੇ ਤੁਹਾਨੂੰ ਕਈ ਚਰਖੇ ਨਜ਼ਰ ਆਉਣਗੇ ਜੋ ਕਿ ਚਾਲੂ ਹਾਲਤ ਦੇ ਵਿੱਚ ਨੇ। ਪੰਜਾਬ ਦੇ ਸੱਭਿਆਚਾਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਅਸੀਂ ਸਾਹਿਤ ਦੇ ਵਿੱਚ ਪੜ੍ਹਦੇ ਹਾਂ ਜੋ ਕਿ ਸਜੀਵੀ ਰੂਪ ਦੇ ਵਿੱਚ ਤੁਹਾਨੂੰ ਇੱਥੇ ਦਿਖਾਈ ਦਿੰਦੀਆਂ ਨੇ। ਇਸ ਦਾ ਹਰ ਹਿੱਸਾ ਤੁਸੀਂ ਚੰਗੀ ਤਰ੍ਹਾਂ ਸਮਝ ਸਕਦੇ ਹੋ, ਕਿਉਂਕਿ ਇਹ ਅਜੋਕੇ ਦੌਰ ਦੇ ਵਿੱਚ ਜ਼ਿਆਦਾ ਨਹੀਂ ਦਿਖਦੇ, ਤਾਂ ਬਹੁਤ ਸਾਰੇ ਲੋਕਾਂ ਵਾਸਤੇ ਇਹ ਜਾਣਕਾਰੀ ਦਾ ਸਰੋਤ ਵੀ ਹੋਣਗੇ। ਬੁਣਾਈ, ਕਢਾਈ, ਸਿਲਾਈ ਪੰਜਾਬ ਦੇ ਸੱਭਿਆਚਾਰ ਨੂੰ ਬਾਖੂਬੀ ਦਰਸਾਉਂਦੀ ਹੈ। ਜਿਵੇਂ ਫੁਲਕਾਰੀਆਂ ਕੱਢੀਆਂ ਜਾਂਦੀਆਂ ਸੀ, ਬਹੁਤ ਸਾਰੀਆਂ ਸਿਲਾਈਆਂ ਕੀਤੀਆਂ ਜਾਂਦੀਆਂ ਸੀ, ਤਾਂ ਕੁਛ ਚੀਜ਼ਾਂ ਨੇ ਜੋ ਕਿ ਸਿਲਾਈ ਬੁਣਾਈ ਦੇ ਵਿੱਚ ਕੰਮ ਆਉਂਦੀਆਂ ਨੇ। ਜਿਵੇਂ ਕਿ ਇਹ ਤੁਸੀਂ ਦੇਖ ਰਹੇ ਹੋ, ਇਹ ਊਰੀ ਹੈ। ਇਸ ਨੂੰ ਥੋੜ੍ਹਾ ਕੋਲੋਂ ਦੇਖੋ ਦਰਸ਼ਕੋ, ਇਹ ਊਰੀ ਹੈ ਜਿਸ ਦਾ ਇਸਤੇਮਾਲ ਹੁੰਦਾ ਸੀ। ਤੇ ਆਹ ਜੋ ਚੀਜ਼ਾਂ ਤੁਸੀਂ ਦੇਖ ਰਹੇ ਹੋ, ਇਹ ਵੀ ਬੁਣਾਈ ਦੇ ਵਿੱਚ ਇਸਤੇਮਾਲ ਹੁੰਦੀਆਂ ਨੇ। ਇਹ ਸਾਰਾ ਸਮਾਨ ਲੱਕੜ ਦਾ ਬਣਿਆ ਹੋਇਆ ਹੈ। ਤੇ ਜੇ ਤੁਸੀਂ ਇੱਧਰ ਨਜ਼ਰ ਘੁਮਾਓਗੇ ਤਾਂ ਇਹ ਮੂੜੇ ਨੇ, ਜਿਸ ਦਾ ਇੱਕ ਹੋਰ ਨਾਮ ਵੀ ਹੈ ਆਸਨ ਮੂੜਾ, ਜਿਸ ਨੂੰ ਆਸਨ ਮੂੜਾ ਵੀ ਕਿਹਾ ਜਾਂਦਾ ਹੈ। ਇੱਥੇ ਜ਼ਿਆਦਾਤਰ ਵਸਤੂਆਂ ਰੋਜ਼ਾਨਾ ਜੀਵਨ ਸ਼ੈਲੀ ਨੂੰ ਬਿਆਨ ਕਰਦੀਆਂ ਨੇ। ਭੀੜ ਭੜੱਕੇ ਤੋਂ ਦੂਰ ਇੱਕ ਸ਼ਾਂਤ ਵਾਤਾਵਰਣ ਦੇ ਵਿੱਚ Umrao Haveli ਜਾਣਕਾਰੀ ਤਾਂ ਪ੍ਰਦਾਨ ਕਰਦੀ ਹੀ ਹੈ, ਨਾਲ ਨਾਲ ਤੁਹਾਨੂੰ ਮਾਨਸਿਕ ਸ਼ਾਂਤੀ ਵੀ ਦਿੰਦੀ ਹੈ। ਆਪਣੇ ਆਪ ਨੂੰ ਕਲਾ, ਇਤਿਹਾਸ ਜਾਂ ਕੁਦਰਤ ਨਾਲ ਘੇਰਨਾ ਇੱਕ ਸ਼ਾਂਤ ਅਤੇ ਤਣਾਅ ਮੁਕਤ ਅਨੁਭਵ ਹੋ ਸਕਦਾ ਹੈ। ਹਵੇਲੀ ਉਮਰਾਓ ਦੇ ਆਲੇ ਦੁਆਲੇ ਕੁਦਰਤ ਦਾ ਨਜ਼ਾਰਾ ਹੈ। ਆਲੇ ਦੁਆਲੇ ਬਹੁਤ ਸਾਰੇ ਖੇਤ ਨੇ ਜਿੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਫਸਲਾਂ ਨੇ। ਕੁਝ ਪੰਕਤੀਆਂ ਮਿਲਦੀਆਂ ਨੇ, ਗੱਡੀ ਵਿੱਚ ਮੈਂ ਵਿਲਕਾਂ, ਮੇਰੀ ਕੱਤਣੀ 'ਚ ਰੋਣ ਪਟੋਲੇ। ਇਹ ਜੋ ਤੁਸੀਂ ਦੇਖ ਰਹੇ ਹੋ, ਇਸ ਦੇ ਵਿੱਚ ਗਲੋਟੇ ਰੱਖੇ ਜਾਂਦੇ ਸੀ। ਪੁਰਾਣੇ ਸਮੇਂ ਦੇ ਵਿੱਚ ਜੋ ਕੁੜੀਆਂ ਹੁੰਦੀਆਂ ਸੀ, ਉਹ ਇਸ ਦੇ ਵਿੱਚ ਆਪਣਾ ਸਮਾਨ ਰੱਖ ਲੈਂਦੀਆਂ ਸੀ। ਇਹ ਖੂਬਸੂਰਤ ਚੀਜ਼ ਤੁਸੀਂ ਇੱਥੇ ਦੇਖ ਸਕਦੇ ਹੋ। ਹਵੇਲੀ ਉਮਰਾਓ ਵਿੱਚ ਤੁਹਾਡਾ ਲੋਕ ਸਵਾਗਤ ਕਰਦੇ ਹਨ ਅਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਚੀਜ਼ਾਂ ਨੂੰ ਦੇਖਦੇ ਦੇਖਦੇ ਤੁਹਾਨੂੰ ਮਜ਼ੇਦਾਰ ਅਨੁਭਵ ਹੁੰਦੇ ਹਨ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਚਾਲੂ ਹਾਲਤ ਦੇ ਵਿੱਚ ਨੇ ਜਿਨ੍ਹਾਂ ਨੂੰ ਤੁਸੀਂ ਸਿੱਖ ਸਕਦੇ ਹੋ, ਜਾਣ ਸਕਦੇ ਹੋ ਤੇ ਜੇ ਕੋਈ ਸੰਗੀਤ ਕਲਾ ਦੇ ਨਾਲ ਸੰਬੰਧਿਤ ਚੀਜ਼ ਹੈ ਤਾਂ ਉਸ ਨੂੰ ਵਜਾ ਸਕਦੇ ਹੋ।
ਦਰਸ਼ਕੋ, ਕਲਾ 16 ਕਲਾਵਾਂ ਹੁੰਦੀਆਂ ਨੇ। ਉਹਨਾਂ 'ਚੋਂ ਸੰਗੀਤ ਕਲਾ ਵੀ ਇੱਕ ਕਲਾ ਹੈ ਜੋ ਕਿ ਬਹੁਤ ਹੀ ਮਧੁਰ ਹੁੰਦੀ ਹੈ ਤੇ ਮਾਨਸਿਕ ਸ਼ਾਂਤੀ ਪ੍ਰਦਾਨ ਕਰਦੀ ਹੈ। ਨਾਲ ਨਾਲ ਜੇ ਇਤਿਹਾਸ ਦੇ ਵਿੱਚ ਜੋ ਲੋਕ ਰੁਚੀ ਰੱਖਦੇ ਨੇ, ਉਹਨਾਂ ਵਾਸਤੇ ਵਧੀਆ ਸਥਾਨ ਹੈ, ਜਿੱਥੇ ਤੁਹਾਨੂੰ ਬਹੁਤ ਸਾਰੀ ਸੰਗੀਤ ਦੇ ਨਾਲ ਸੰਬੰਧਿਤ ਚੀਜ਼ਾਂ ਵੀ ਮਿਲ ਜਾਣਗੀਆਂ ਨੇ ਜਿਨ੍ਹਾਂ ਦਾ ਸੰਬੰਧ ਇਤਿਹਾਸ ਤੋਂ ਹੈ। ਤਾਂ ਆਓ ਇਸ ਨੂੰ ਹੋਰ ਜਾਣਦੇ ਹਾਂ। ਪੰਜਾਬ ਦੇ ਇਤਿਹਾਸ ਨੂੰ ਜਾਣਨ ਵਾਸਤੇ ਪੰਜਾਬ ਲੋਕ ਸੰਗੀਤ ਦੇ ਸਾਜ਼ ਬਾਰੇ ਜਾਣਨਾ ਬਹੁਤ ਮਹੱਤਵਪੂਰਨ ਹੈ। ਚਿਮਟਾ, ਡਮਰੂ, ਢੋਲ, ਹਾਰਮੋਨੀਅਮ, ਬੰਸਰੀ, ਕਾਟੋ, ਸੱਪ, ਤਬਲਾ, ਤੂੰਬੀ, ਢੱਡ, ਸਾਰੰਗੀ, ਡਫਲੀ, ਦਿਲਰੁਬਾ, ਘੜਾ, ਬੁਗਚੂ, ਇਹ ਸਾਰੀਆਂ ਚੀਜ਼ਾਂ ਜਦੋਂ ਇੱਕ ਮਿਸ਼ਰਣ ਬਣਾਉਂਦੀਆਂ ਸੀ ਇੱਕ ਸੁਰ ਤਾਲ ਦੇ ਨਾਲ, ਤਾਂ ਬਹੁਤ ਮਧੁਰ ਪੰਜਾਬੀ ਗੀਤ ਵੱਜਦੇ ਸਨ। ਪੰਜਾਬੀ ਲੋਕ ਸੰਗੀਤ ਦੇ ਸਾਜ਼ ਜਦੋਂ ਸੁਰ ਤਾਲ ਨੂੰ ਬਣਾ ਕੇ ਇੱਕ ਪੰਜਾਬੀ ਸੰਗੀਤ ਬਣਾਉਂਦੇ ਹਨ ਤਾਂ ਰਸ ਆਉਂਦਾ ਹੈ। ਹੁਣ ਅਸੀਂ ਵੇਖਣ ਜਾ ਰਹੇ ਹਾਂ ਸ਼ਟਰਾਂ ਵਾਲਾ ਟੈਲੀਵਿਜ਼ਨ। ਆਓ ਦੇਖਦੇ ਹਾਂ। ਇਸ ਦੇ ਅੱਗੇ ਸ਼ਟਰ ਲੱਗੇ ਹੁੰਦੇ ਸੀ ਤੇ ਜਦੋਂ ਇਸ ਨੂੰ ਖੋਲ੍ਹਿਆ ਜਾਂਦਾ ਸੀ ਤਾਂ ਅੰਦਰ ਟੈਲੀਵਿਜ਼ਨ ਹੋਇਆ ਕਰਦਾ ਸੀ। ਇਹ ਬਹੁਤ ਪੁਰਾਣਾ ਹੈ ਤੇ ਅੱਜ ਵੀ ਚੰਗੀ ਹਾਲਤ ਦੇ ਵਿੱਚ ਮੌਜੂਦ ਹੈ। ਕਿੰਨੀ ਦਿਲਚਸਪ ਹੈ ਨਾ ਇਸ ਦੀ ਬਣਤਰ। ਜਿਵੇਂ ਜਿਵੇਂ ਅਸੀਂ ਆਧੁਨਿਕਤਾ ਦੀ ਤਰਫ ਵਧਦੇ ਜਾਂਦੇ ਹਾਂ, ਚੀਜ਼ਾਂ ਦਾ ਰੂਪ ਵੀ ਬਦਲਦਾ ਜਾਂਦਾ ਹੈ। ਜਿਸ ਹਿੱਸੇ ਦੇ ਵਿੱਚ ਅਸੀਂ ਹੁਣ ਆ ਗਏ ਹਾਂ, ਇੱਥੇ ਵੱਖ-ਵੱਖ ਜ਼ਮਾਨੇ ਦੇ ਚਲਚਿੱਤਰ ਤੇ ਹੋਰ ਚੀਜ਼ਾਂ, ਜਿਵੇਂ ਕਿ ਤਵਿਆਂ ਵਾਲੀ ਮਸ਼ੀਨ ਜਿਸ 'ਤੇ ਸੰਗੀਤ ਸੁਣਨ ਨੂੰ ਮਿਲਿਆ ਕਰਦਾ ਸੀ, ਜਾਂ ਫਿਰ ਜਦੋਂ ਹੋਰ ਆਧੁਨਿਕਤਾ ਆਈ ਤਾਂ ਉਹ VCR ਦੇ ਵਿੱਚ ਤਬਦੀਲ ਹੋ ਗਈ। ਜੇ ਤੁਸੀਂ ਇੱਥੇ ਨੀਚੇ ਨਜ਼ਰ ਘੁਮਾਓਗੇ ਤਾਂ ਵੱਖ-ਵੱਖ ਤਰ੍ਹਾਂ ਦੇ ਪੁਰਾਣੇ ਦੌਰ ਦੇ ਕੈਮਰੇ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੇ, ਜੋ ਕਿ ਦੁਰਲੱਭ ਨੇ। ਅੱਜਕੱਲ੍ਹ ਕਿਤੇ ਵੀ ਦੇਖਣ ਨੂੰ ਇਹ ਨਹੀਂ ਮਿਲਦੇ। ਇਹ ਪੁਰਾਣੇ ਸਮੇਂ ਦਾ ਰੇਡੀਓ ਹੈ। ਇਸ ਦੀ ਬਣਤਰ ਕੁਝ ਇਸ ਤਰ੍ਹਾਂ ਦੇ ਨਾਲ ਹੈ ਕਿ ਇੱਥੇ ਰੇਡੀਓ ਬਣਿਆ ਹੋਇਆ ਹੈ, ਇੱਥੇ ਕੁਝ ਬਟਨ ਲੱਗੇ ਹੋਏ ਨੇ, ਇੱਥੇ ਸਾਹਮਣੇ ਇੱਕ ਪਰਦਾ ਹੈ। ਜਦੋਂ ਇਸ ਨੂੰ ਖੋਲ੍ਹਿਆ ਜਾਂਦਾ ਹੈ ਤਾਂ ਇਸ ਦੇ ਅੰਦਰ ਇੱਕ ਤਵਾ ਵੀ ਮੌਜੂਦ ਹੈ, ਜਿਸ ਨੂੰ ਤਵਾ ਆਖਿਆ ਜਾਂਦਾ ਸੀ। ਪੁਰਾਣੇ ਸਮੇਂ ਦੇ ਰੇਡੀਓ, ਟੈਲੀਫੋਨ, ਟਾਈਪਰਾਈਟਰ ਅਤੇ ਹੋਰ ਚੀਜ਼ਾਂ ਕੁਝ ਦਹਾਕੇ ਪਹਿਲਾਂ ਦੀਆਂ ਯਾਦਾਂ ਨੂੰ ਤਾਜ਼ਾ ਕਰ ਦਿੰਦੇ ਹਨ। ਵਿਦੇਸ਼ ਦੇ ਵਿੱਚ ਜਦੋਂ ਸਾਹਿਤ ਪੜ੍ਹਾਇਆ ਜਾਂਦਾ ਆ ਤਾਂ ਇੱਕ ਅੰਗਰੇਜ਼ੀ ਦੇ ਵਿੱਚ ਬਹੁਤ ਪ੍ਰਚਲਿਤ ਕਹਾਣੀ ਹੈ ਜੋ ਕਿ ਲੇਡੀ ਲੈਡਾ ਅਤੇ ਸਵੈਨ ਦੇ ਬਾਰੇ ਹੈ, ਜਿਸ ਦਾ ਸਕਲਪਚਰ ਇੱਥੇ ਬਣਾਇਆ ਗਿਆ ਹੈ। ਮੂਰਤੀ ਕਲਾ ਨੂੰ ਇੱਥੇ ਪ੍ਰਦਰਸ਼ਿਤ ਕੀਤਾ ਗਿਆ ਹੈ ਜੋ ਕਿ ਬਹੁਤ ਹੀ ਖੂਬਸੂਰਤ ਦਿਖਾਈ ਦੇ ਰਹੀ ਹੈ। ਆਓ ਇਸ ਨੂੰ ਥੋੜ੍ਹਾ ਨਜ਼ਦੀਕੀ ਦੇਖਦੇ ਹਾਂ ਤੇ ਇਸ ਦੇ ਨਾਲ ਨਾਲ ਹੁਣ ਉਹ ਭਾਗ ਸ਼ੁਰੂ ਹੋ ਜਾਏਗਾ ਜਿੱਥੇ ਸਾਨੂੰ ਬਹੁਤ ਸਾਰੀਆਂ ਮੂਰਤੀਆਂ ਦਿਖਾਈ ਦੇਣਗੀਆਂ।
ਲੁਭਾਵਣੇ ਕਈ ਤਰ੍ਹਾਂ ਦੇ ਮਾਡਲ, ਪੁਤਲੇ ਅਤੇ ਹੋਰ ਸਜਾਵਟੀ ਸਮਾਨ ਜੋ ਕਿ ਹੱਥੀਂ ਜਾਂ ਤਕਨੀਕ ਦੇ ਨਾਲ ਤਿਆਰ ਕੀਤਾ ਗਿਆ ਹੈ, ਆਪਣੀ ਵਿਲੱਖਣ ਹੋਂਦ ਪੇਸ਼ ਕਰ ਰਿਹਾ ਹੈ। ਅਸੀਂ ਆਪਣੇ ਵੱਡੇ ਵਡੇਰਿਆਂ ਤੋਂ ਬਹੁਤ ਕੁਝ ਸਿੱਖ ਸਕਦੇ ਹਾਂ। ਮੂਰਤੀ ਕਲਾ ਜੋ ਕਿ ਇੱਕ ਮਹਾਨ ਕਲਾ ਹੈ, ਤਾਂ ਅਸੀਂ ਹੁਣ ਉਹੀ ਸਿੱਖਣ ਵਾਲੇ ਹਾਂ ਸਰਦਾਰਨੀ ਗੁਰਚਰਨ ਕੌਰ ਜੀ ਕੋਲੋਂ। ਸਿਖਲਾਈ ਵਾਸਤੇ ਆਟੇ ਅਤੇ ਗਿੱਲੀ ਮਿੱਟੀ ਦਾ ਪਹਿਲਾ ਪ੍ਰਯੋਗ ਕੀਤਾ ਜਾਂਦਾ ਹੈ। ਥੋੜ੍ਹਾ ਸਿੱਖਣ ਤੋਂ ਬਾਅਦ ਪੀਓਪੀ, ਸੀਮੈਂਟ, ਕਲੇ, ਚੀਕਨੀ ਮਿੱਟੀ, ਕਈ ਤਰ੍ਹਾਂ ਦੀਆਂ ਧਾਤਾਂ ਦੇ ਨਾਲ ਮਾਡਲ ਬਣਾਉਣੇ ਸਿਖਾਏ ਜਾਂਦੇ ਹਨ।
ਮੈਂ ਕੰਧਾਂ 'ਤੇ ਮਿੱਟੀ ਨਾਲ ਸ਼ੇਰ, ਹਾਥੀ, ਬੱਤਕਾਂ ਇਹ ਬਣਾਉਂਦੀ ਹੁੰਦੀ ਸੀ ਪਹਿਲਾਂ।
ਇੱਥੇ ਕਈ ਜਾਨਵਰਾਂ ਦੇ ਮਾਡਲ ਤਿਆਰ ਹਨ ਜੋ ਆਰਟ ਗੈਲਰੀ ਦੀ ਸ਼ੋਭਾ ਵਧਾ ਰਹੇ ਹਨ। ਆਰਟ ਗੈਲਰੀ ਦੇ ਜਿਸ ਹਿੱਸੇ ਦੇ ਵਿੱਚ ਅਸੀਂ ਹੁਣ ਆ ਗਏ ਹਾਂ ਦਰਸ਼ਕੋ, ਇੱਥੇ ਖੇਤੀਬਾੜੀ ਦਾ ਸਮਾਨ ਹੈ ਜੋ ਕਿ ਪੁਰਾਤਨ ਹੈ। ਆਓ ਆਪਣੀ ਜਾਣਕਾਰੀ ਦੇ ਵਿੱਚ ਵੀ ਵਾਧਾ ਕਰਦੇ ਹਾਂ ਤੇ ਜਾਣਦੇ ਹਾਂ ਕਿ ਕਿਹੜੀ ਚੀਜ਼ ਨੂੰ ਆਖਿਰਕਾਰ ਕੀ ਆਖਿਆ ਜਾਂਦਾ ਹੈ। ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਪੰਜਾਲੀ ਹੈ, ਉਸ ਦੇ ਥੱਲੇ ਵਿੰਗ ਹੈ। ਹੋਰ ਵੀ ਇੱਥੇ ਕਾਫੀ ਸਾਰੀਆਂ ਚੀਜ਼ਾਂ ਨੇ, ਜਿਵੇਂ ਕਿ ਉਲਟਾਵਾਂ ਹਲ, ਚੁੰਝੂ ਹਲ, ਮੁੰਨੀ, ਬਿਜਾਈ ਵਾਲਾ ਹਲ ਆਦਿ। ਇੱਥੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਦੇਖ ਸਕਦੇ ਹੋ ਜੋ ਕਿ ਬਹੁਤ ਹੀ ਮਿਹਨਤ ਦੇ ਨਾਲ ਬਣੀਆਂ ਹੋਈਆਂ ਨੇ। ਇਹ ਸਾਰੀਆਂ ਦੀ ਸਾਰੀਆਂ ਚੀਜ਼ਾਂ ਹੱਥੀਂ ਬਣੀਆਂ ਹੋਈਆਂ ਨੇ। ਪੁਰਾਣੇ ਸਮੇਂ ਦੇ ਵਿੱਚ ਖੇਤੀ ਹੱਲਾਂ ਦੇ ਨਾਲ ਕੀਤੀ ਜਾਂਦੀ ਸੀ। ਅੱਜ ਤਾਂ ਬਹੁਤ ਸਾਰੀਆਂ ਤਕਨੀਕਾਂ ਆ ਗਈਆਂ, ਟਰੈਕਟਰ ਇਸਤੇਮਾਲ ਹੁੰਦੇ ਨੇ, ਲੇਕਿਨ ਪੁਰਾਣੇ ਸਮੇਂ ਦੇ ਵਿੱਚ ਜੋ ਇਸਤੇਮਾਲ ਕੀਤੀਆਂ ਜਾਂਦੀਆਂ ਸੀ ਚੀਜ਼ਾਂ, ਉਹ ਤੁਸੀਂ ਇੱਥੇ ਦੇਖ ਸਕਦੇ ਹੋ। ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਊਂਠ ਦੀ ਕਾਠੀ ਹੈ। ਅੱਗੇ ਆਹ ਜੋ ਚੀਜ਼ ਹੈ, ਇਹ ਤਾੜਾ ਅਖਵਾਉਂਦਾ ਹੈ, ਜਿਸ ਦਾ ਇਸਤੇਮਾਲ ਰੂਹ ਪਿੰਜਣ ਦੇ ਵਿੱਚ ਕੀਤਾ ਜਾਂਦਾ ਸੀ। ਤੇ ਇਹ ਪੋਰ ਹੈ। ਇਹ ਪੁਰਾਣੇ ਸਮੇਂ ਦਾ ਲੈਟਰ ਬਾਕਸ ਹੈ। ਪੰਜ ਦਰਿਆਵਾਂ ਦੀ ਧਰਤੀ ਦੇ ਵਿੱਚ ਜਲ ਹਮੇਸ਼ਾ ਪਵਿੱਤਰ ਰਿਹਾ ਹੈ ਤੇ ਹਮੇਸ਼ਾ ਸਾਡੇ ਜੀਵਨ ਦਾ ਸਰੋਤ ਰਿਹਾ ਹੈ। ਇਹ ਮਸ਼ਕ ਹੈ। ਇਹ ਜੋ ਅਸੀਂ ਏਰੀਆ ਦੇ ਵਿੱਚ ਆ ਗਏ ਹਾਂ, ਇੱਥੇ ਸਾਨੂੰ ਉਹ ਚੀਜ਼ਾਂ ਦਿਖਾਈ ਦੇਣਗੀਆਂ ਜਿਨ੍ਹਾਂ ਦੇ ਵਿੱਚ ਜਲ ਭਰਿਆ ਜਾਂਦਾ ਹੈ, ਜਿਵੇਂ ਕਿ ਥੱਲੇ ਮਿੱਟੀ ਦੇ ਬਣੇ ਹੋਏ ਮਟਕੇ ਨੇ, ਉੱਤੇ ਮਸ਼ਕ ਹੈ। ਆਹ ਜੋ ਤੁਸੀਂ ਦੇਖ ਰਹੇ ਹੋ, ਇਹ ਖੂਹ ਦੀਆਂ ਟਿੰਡਾਂ ਹਨ। ਦਰਸ਼ਕੋ, Bathinda ਦੇ ਵਿੱਚ Umrao Haveli ਜੋ ਲੋਕ ਕਲਾ ਦੇ ਵਿੱਚ ਰੁਚੀ ਰੱਖਦੇ ਨੇ ਤੇ ਇਤਿਹਾਸ ਨੂੰ ਜਾਣਨਾ ਚਾਹੁੰਦੇ ਨੇ, ਉਹਨਾਂ ਵਾਸਤੇ ਬਹੁਤ ਵਡਮੁੱਲਾ ਸਥਾਨ ਹੈ, ਜਿੱਥੇ ਆ ਕੇ ਜਾਣਕਾਰੀ ਦੇ ਵਿੱਚ ਤਾਂ ਵਾਧਾ ਹੁੰਦਾ ਹੀ ਹੈ ਤੇ ਮਨੋਰੰਜਨ ਵੀ ਹੋ ਜਾਂਦਾ ਹੈ। ਆਓ ਉਹਨਾਂ ਨਾਲ ਮੁਲਾਕਾਤ ਕਰਦੇ ਹਾਂ ਜਿਨ੍ਹਾਂ ਦੇ ਉਪਰਾਲੇ ਦੇ ਕਾਰਨ Bathinda ਦੇ ਵਿੱਚ Umrao Haveli ਸੁਸ਼ੋਭਿਤ ਹੈ। ਆਓ ਗੱਲਬਾਤ ਕਰਦੇ ਹਾਂ ਚਿੱਤਰਕਾਰ ਪ੍ਰੋਫੈਸਰ ਹਰਦਰਸ਼ਨ ਸਿੰਘ ਸੋਹਲ ਜੀ ਦੇ ਨਾਲ। ਬਹੁਤ ਬਹੁਤ ਸਵਾਗਤ ਹੈ ਤੁਹਾਡਾ DD Punjabi ਤੇ।
ਤੁਹਾਨੂੰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਮੈਂ ਇੱਕ ਚਿੱਤਰਕਾਰ, ਸਾਹਿਤਕਾਰ ਅਤੇ ਨਾਲ ਇਹ ਵਸਤਾਂ ਨੂੰ ਇਕੱਤਰ ਕੀਤਾ। ਇਹ ਮੈਂ ਤੁਹਾਡੇ ਵਾਸਤੇ ਇਕੱਠੀ ਕੀਤੀਆਂ, ਇਹ ਲੋਕਾਂ ਵਾਸਤੇ ਇਕੱਠੀਆਂ ਕੀਤੀਆਂ, ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਇਹ ਸਮਾਨ ਤਿਆਰ ਕੀਤਾ ਤਾਂ ਕਿ ਉਹ ਲੋਕ ਆ ਕੇ ਦੇਖ ਸਕਣ, ਬੱਚੇ ਆ ਕੇ ਦੇਖ ਸਕਣ ਅਤੇ ਦੇਖਣ ਕਿ ਸਾਡਾ ਵਿਰਸਾ, ਸਾਡਾ ਸੱਭਿਆਚਾਰ ਇਸ ਤਰ੍ਹਾਂ ਦਾ ਹੋਇਆ ਕਰਦਾ ਸੀ।
ਉੱਪਰ ਜੋ ਗੈਲਰੀ ਦੇ ਵਿੱਚ ਅਸੀਂ ਇੰਨੀਆਂ ਸਾਰੀਆਂ ਚੀਜ਼ਾਂ ਦੇਖੀਆਂ, ਤਾਂ ਉਹਨਾਂ ਨੂੰ ਇਕੱਤਰਿਤ ਕਰਨ ਲਈ ਤੁਹਾਨੂੰ ਕਿੰਨਾ ਕੁ ਸਮਾਂ ਲੱਗਾ?
ਰਾਜੇ, ਜਿਵੇਂ ਤੁਸੀਂ ਦੇਖਿਆ ਔਰ ਦੋਸਤ ਮਿੱਤਰ ਆਉਂਦੇ ਆ, ਦੇਖਦੇ ਆ, ਤਾਂ ਇਹ 2, 4 ਜਾਂ 10 ਸਾਲਾਂ ਦੀ ਗੱਲ ਨਹੀਂ, ਇਹ ਪੂਰੀਆਂ ਉਮਰਾਂ ਲੱਗਦੀਆਂ ਨੇ। ਮੇਰੀ ਸਾਰੀ ਉਮਰ ਹੀ ਸਮਝ ਲਓ ਤੁਸੀਂ ਇਸ ਨੂੰ ਇਕੱਤਰ ਕਰਨ 'ਤੇ, ਇਸ ਨੂੰ ਚਿੱਤਰਨ 'ਤੇ ਲੱਗੀ।
ਇੱਥੇ ਅਸੀਂ ਬਹੁਤ ਸਾਰੀਆਂ ਕਲਾ ਦੇ ਨਾਲ ਸੰਬੰਧਿਤ ਚੀਜ਼ਾਂ ਦੇਖੀਆਂ ਜੋ ਕਿ ਆਮ ਤੌਰ 'ਤੇ ਦੇਖਣ ਨੂੰ ਨਹੀਂ ਮਿਲਦੀਆਂ, ਅਤੇ ਚਿੱਤਰਕਾਰੀ ਵੀ ਦੇਖੀ। ਜੇ ਕਿਸੇ ਨੇ ਚਿੱਤਰਕਾਰੀ ਸਿੱਖਣੀ ਹੋਵੇ ਤਾਂ ਕਿਆ ਉਹ ਵੀ ਇੱਥੇ ਸਿਖਾਈ ਜਾਂਦੀ ਹੈ?
ਜੈਸਮੀਨ, ਤੁਸੀਂ ਸਵਾਲ ਤਾਂ ਬਹੁਤ ਵਧੀਆ ਕੀਤਾ ਹੈ, ਪਰ ਚਿੱਤਰਕਾਰੀ ਸਿੱਖਣਾ ਅਤੇ ਚਿੱਤਰਕਾਰੀ ਦੀ ਤਕਨੀਕ ਦੱਸਣਾ ਇੱਕ ਲੰਬਾ ਪ੍ਰੋਸੈਸ ਹੈ। ਹਾਂ, ਸਿੱਖ ਸਕਦਾ, ਮੇਰੇ ਤੋਂ ਬਹੁਤ ਹੀ ਜਿਹੜੇ ਸਟੂਡੈਂਟ ਹੈ ਸਿੱਖੇ ਵੀ ਹੈ ਅਤੇ ਸਿੱਖ ਵੀ ਰਹੇ ਹੈ।
ਗੁਰੂ ਸਾਹਿਬਾਨ ਦੀ ਜੀਵਨੀ ਦੇ ਨਾਲ ਇੱਥੇ ਬਹੁਤ ਸਾਰੇ ਚਿੱਤਰ ਮੌਜੂਦ ਨੇ ਅਤੇ ਅਸੀਂ ਹੁਣ ਚਿੱਤਰਕਾਰੀ ਦੀ ਕੁਝ ਤਕਨੀਕਾਂ ਜਾਣਨ ਵਾਲੇ ਹਾਂ ਅਤੇ ਤੁਹਾਨੂੰ ਦਰਖਾਸਤ ਕਰਾਂਗੇ ਕਿ ਸਾਡੇ ਦਰਸ਼ਕ ਤਕਨੀਕਾਂ ਨੂੰ ਜਾਣਨ ਵਾਸਤੇ ਉਤਸੁਕ ਨੇ।
ਤਕਨੀਕਾਂ ਬਹੁਤ ਤਰ੍ਹਾਂ ਦੀਆਂ ਹੁੰਦੀਆਂ ਨੇ। ਜਿਵੇਂ ਮੈਂ ਇਹ ਚਿੱਤਰ ਬਣਾ ਰਿਹਾ, ਇਹਨੂੰ ਰੀਅਲਿਸਟਿਕ ਪੇਂਟਿੰਗ ਕਹਿੰਦੇ ਆ, ਅਸਲੀ ਵਰਗੀ। ਆਰਟਿਸਟ ਹੈ ਜਿਹੜਾ ਮਨ ਵਿੱਚ ਕਲਪਨਾ ਕਰਦਾ, ਉਸ ਨੂੰ ਆਪਣੇ ਜ਼ਿਹਨ ਦੇ ਵਿੱਚ ਬਣਾਉਂਦਾ, ਫਿਰ ਉਹਦੀ ਡਰਾਇੰਗ ਕਰਦਾ, ਉਹਦੀ ਕਲਰ ਸਕੀਮ ਸੋਚਦਾ ਅਤੇ ਉਹਨੂੰ ਵੱਧ ਤੋਂ ਵੱਧ ਉਹਨੂੰ ਇਸ ਤਰ੍ਹਾਂ ਬਣਾਉਣ ਦੀ ਕੋਸ਼ਿਸ਼ ਕਰਦਾ ਕਿ ਦੇਖਣ ਵਾਲੇ ਨੂੰ ਆਨੰਦ ਆਵੇ। ਇਸ ਤੋਂ ਬਿਨਾਂ ਮਾਡਰਨ ਆਰਟ ਆਉਂਦਾ। ਮਾਡਰਨ ਆਰਟ ਦੇ ਵਿੱਚ ਥੋੜ੍ਹਾ ਹੋਰ ਤਰ੍ਹਾਂ ਦਾ ਕੰਮ ਕੀਤਾ ਜਾਂਦਾ, ਉਹਨੂੰ ਮਾਡਰਨ ਵਿਸ਼ਾ ਵਸਤੂ ਲੈ ਜਾਂਦੇ ਹੈ, ਅੱਜ ਦੀ ਦੁਨੀਆ ਦੇ ਵਿਸ਼ਾ ਵਸਤੂ ਲੈ ਜਾਂਦੇ। ਉਸ ਤੋਂ ਬਿਨਾਂ ਇੱਕ ਅਬਸਟਰੈਕਟ ਟੈਕਨੀਕ ਹੁੰਦੀ ਹੈ, ਉਹਦੇ ਵਿੱਚ ਅਸੀਂ ਕੋਈ ਚਿੱਤਰ ਨਹੀਂ ਲਿਆ ਜਾਂਦਾ, ਕੋਈ ਆਕਾਰ ਨਹੀਂ ਲਏ ਜਾਂਦੇ, ਰੰਗਾਂ ਨੂੰ ਦੇ ਨਾਲ ਹੀ ਇਸ ਤਰ੍ਹਾਂ ਪਲੇਅ ਕੀਤਾ ਜਾਂਦਾ ਕਿ ਰੰਗ ਹੀ ਬਹੁਤ ਖੂਬਸੂਰਤ ਲੱਗਦੇ। ਤਾਂ ਇਸ ਤਰ੍ਹਾਂ ਬਹੁਤ ਸਾਰੀਆਂ ਵਾਟਰ ਕਲਰ ਤੁਸੀਂ ਮੇਰੇ ਦੇਖੇ, ਤਾਂ ਇਸ ਤਰ੍ਹਾਂ ਬਹੁਤ ਸਾਰੀਆਂ ਟੈਕਨੀਕਸ ਹੈ ਜਿਹੜੀਆਂ ਅਸੀਂ ਸਿਖਾਉਂਦੇ ਵੀ ਹਾਂ, ਸਟੂਡੈਂਟਸ ਨੂੰ ਵੀ ਦੱਸਦੇ ਹਾਂ ਅਤੇ ਤੁਸੀਂ ਵੀ ਜਦੋਂ ਮਰਜ਼ੀ ਆ ਕੇ ਸਿੱਖ ਸਕਦੇ ਹੋ। ਕੋਈ ਵੀ ਦਰਸ਼ਕਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਇੱਕ ਤਰ੍ਹਾਂ ਦੀ ਮੈਂ ਇੱਕ ਇਹ ਇੰਸਟੀਚਿਊਸ਼ਨ ਹੈ, ਇੱਕ ਸੰਸਥਾ ਹੈ ਜਿੱਥੇ ਆ ਕੇ ਆਰਟ ਦੀਆਂ ਤਕਨੀਕਾਂ ਤੁਸੀਂ ਸਿੱਖ ਸਕਦੇ ਹੋ।
ਬਹੁਤ ਬਹੁਤ ਧੰਨਵਾਦ, ਬਹੁਤ ਜਾਣਕਾਰੀ ਸਾਨੂੰ ਮਿਲੀ ਤੇ ਅਸੀਂ ਤਕਨੀਕਾਂ ਵੀ ਸਿੱਖੀਆਂ ਦਰਸ਼ਕੋ, ਤੇ ਅੱਗੇ ਜਾ ਕੇ ਹਜੇ ਵੀ ਬਹੁਤ ਕੁਝ ਹੈ ਦੇਖਣ ਨੂੰ ਖਾਸ। ਇਸ ਆਰਟ ਗੈਲਰੀ ਦੇ ਵਿੱਚ ਸਿਰਫ ਪੰਜਾਬ ਦੇ ਨਾਲ ਸੰਬੰਧਿਤ ਹੀ ਨਹੀਂ, ਸਗੋਂ ਭਾਰਤ ਦੇ ਨਾਲ ਸੰਬੰਧਿਤ ਵੀ ਕਈ ਇਤਿਹਾਸਿਕ ਚਿੱਤਰ ਨਜ਼ਰ ਆਉਂਦੇ ਨੇ, ਜਿਵੇਂ ਕਿ ਮੁਗਲੀਆ ਕਾਲ ਦੇ ਨਾਲ ਸੰਬੰਧਿਤ ਕੁਝ ਚਿੱਤਰਕਾਰੀ ਹੈ, ਪੰਜਾਬੀ ਵਿਰਾਸਤ, ਪੰਜਾਬੀ ਸੱਭਿਆਚਾਰ, ਕੁਝ ਧਾਰਮਿਕ ਘਟਨਾਵਾਂ ਨੂੰ ਦਰਸਾਉਣ ਵਾਲੇ ਚਿੱਤਰ ਆਦਿ।
ਬਹੁਤ ਸਾਰੀ ਚੀਜ਼ਾਂ ਇੱਥੇ ਐਸੀਆਂ ਵੀ ਨੇ ਜੋ ਕਿ ਸ਼ਾਇਰੀ ਦੇ ਨਾਲ ਵੀ ਸੰਬੰਧ ਰੱਖਦੀਆਂ ਨੇ। ਕਈ ਜੋ ਚਿੱਤਰ ਨੇ, ਜਿਵੇਂ ਕਿ ਇਹ ਤੁਸੀਂ ਦੇਖ ਰਹੇ ਹੋ, ਸ਼ਿਵ ਕੁਮਾਰ ਬਟਾਲਵੀ ਦੀ ਇੱਕ ਕਵਿਤਾ ਹੈ, ਉਸ ਨੂੰ ਇਸ ਦੇ ਵਿੱਚ ਦਰਸਾਇਆ ਗਿਆ ਹੈ। ਕਾਗਾ ਸਭ ਤਨ ਖਾਇਓ ਰੇ ਮੋਰਾ ਚੁਣ ਚੁਣ ਖਾਇਓ ਮਾਸ, ਦੋ ਨੈਣਾ ਦੋ ਨੈਣਾ ਮਤ ਖਾਇਓ, ਇਨਮੇਂ ਪੀਆ ਮਿਲਣ ਕੀ ਆਸ। ਇਹ ਪਵਿੱਤਰ ਪੰਕਤੀਆਂ ਬਾਬਾ ਫਰੀਦ ਜੀ ਦੁਆਰਾ ਰਚਿਤ ਨੇ, ਜਿਸ ਦੇ ਵਿੱਚ ਉਹ ਇੰਤਜ਼ਾਰ ਕਰ ਰਹੇ ਆ ਉਸ ਪਰਵਰਦਿਗਾਰ ਦਾ ਕਿ ਕਦ ਉਹ ਆ ਕੇ ਦਰਸ਼ਨ ਦੇਣਗੇ। ਚਿੱਤਰਕਾਰ ਨੇ ਇਸ ਵਿੱਚ ਉਸੇ ਘਟਨਾ ਨੂੰ ਦਰਸਾਇਆ ਹੈ। ਕੁਝ ਹੋਰ ਪੰਕਤੀਆਂ ਵੀ ਉੱਥੇ ਲਿਖੀਆਂ ਗਈਆਂ ਨੇ। ਫਰੀਦਾ ਤਨ ਸੁੱਕਾ ਪਿੰਜਰ ਥੀਆਂ ਤਲੀਆ ਖੁੰਡੇ ਕਾਗ, ਅਜੇ ਸੋ ਰੱਬ ਨਾ ਬੌੜਿਓ ਦੇਖ ਬੰਦੇ ਕੇ ਭਾਗ, ਜਿਸ ਵਿੱਚ ਉਹ ਰੱਬ ਨੂੰ ਯਾਦ ਕਰਕੇ ਇੱਕ ਤਰ੍ਹਾਂ ਦੇ ਨਾਲ ਕਾਂ ਨੂੰ ਦੱਸ ਰਹੇ ਨੇ। ਅਸੀਂ ਐਸੀਆਂ ਤਾਂ ਬਹੁਤ ਸਾਰੀਆਂ ਚੀਜ਼ਾਂ ਦੇਖ ਲਈਆਂ ਦਰਸ਼ਕੋ, ਜੋ ਕਿ ਘਰਦਾਰੀ ਦਾ ਸਮਾਨ ਸੀ ਜਾਂ ਸ਼ੋਭਾ ਵਧਾਉਂਦੀਆਂ ਸੀ ਜਾਂ ਫਿਰ ਪੁਰਾਤਨ ਸੀ। ਆਵਾਜਾਈ ਦਾ ਸਮਾਨ ਹੁਣ ਦੇਖਣ ਲਈ ਅਸੀਂ ਅਗਲੇ ਹਿੱਸੇ ਵੱਲ ਜਾ ਰਹੇ ਹਾਂ। ਇਹ ਹਿੱਸਾ ਹਵੇਲੀ ਉਮਰਾਓ ਦੇ ਬਾਹਰਲੇ ਪਾਸੇ ਹੈ, ਜੋ ਇਸ ਦੀ ਸ਼ਾਨ ਨੂੰ ਚਾਰ ਚੰਦ ਲਾਉਂਦਾ ਹੈ। ਇੱਥੇ ਅੰਦਰ ਵੜਦੇ ਹੀ ਤੁਸੀਂ ਹੈਰਾਨ ਹੋ ਜਾਵੋਗੇ, ਕਿਉਂਕਿ ਬਹੁਤ ਵਿਸ਼ਾਲ ਆਕਾਰ ਦੇ ਇੱਥੇ ਕਈ ਆਵਾਜਾਈ ਦੇ ਸਾਧਨ ਰੱਖੇ ਹੋਏ ਹਨ, ਜਿਨ੍ਹਾਂ ਵਿੱਚ ਮੌਜੂਦ ਨੇ ਜਿਵੇਂ ਕਿ ਬਲਦਾਂ ਵਾਲਾ ਗੱਡਾ, ਬਲਦਾਂ ਵਾਲਾ ਰੇਹੜਾ, ਟਾਂਗੇ ਹਨ, ਗੱਡੀਆਂ ਵਾਲਿਆਂ ਦਾ ਗੱਡਾ, ਰਥ, ਡੋਲੀ ਆਦਿ। ਪੁਰਾਣੇ ਯੁੱਗ ਦੇ ਸਾਈਕਲਾਂ ਦੇ ਮਾਡਲ ਵੀ ਤੁਹਾਨੂੰ ਇੱਥੇ ਦੇਖਣ ਨੂੰ ਮਿਲਦੇ ਹਨ, ਜੋ ਕਿ ਕਾਫੀ ਰੋਚਕ ਹਨ। ਇੱਥੇ ਇੱਕ ਤੁਹਾਨੂੰ ਇਹ ਦੂਰਬੀਨ ਵੀ ਨਜ਼ਰ ਆਏਗੀ। ਦੇਖਦੇ ਹਾਂ ਇੱਥੋਂ ਆਪਾਂ ਨੂੰ ਕੀ ਦਿਖਾਈ ਦਿੰਦਾ ਹੈ ਦਰਸ਼ਕੋ। ਇੱਥੋਂ ਜੇ ਗੌਰ ਨਾਲ ਦੇਖੀਏ ਤਾਂ ਅੱਗੇ ਕਪਾਹ ਦਾ ਖੇਤ ਨਜ਼ਰ ਆ ਰਿਹਾ ਹੈ। ਕੀ ਕਹਿੰਦੇ ਹੋ, ਚਲਿਏ ਆਪਾਂ ਉੱਥੇ? ਆਓ ਚਲੀਏ। ਤੈਨੂੰ ਜਾਣਾ ਪੈਣਾ ਮਾਲਵੇ ਦੇ ਵੱਲ, ਕਿ ਦੁਆਬੇ ਵਿੱਚ ਫੁੱਲ ਨਹੀਂ ਕਪਾਹੀ ਦੇ, ਕਿਸੇ ਸ਼ਾਇਰ ਨੇ ਖੂਬ ਕਿਹਾ ਹੈ। ਤੇ ਇਹ ਪੰਕਤੀਆਂ ਮੈਂ ਇਸ ਵੇਲੇ ਤਾਂ ਕਰਕੇ ਬੋਲੀਆਂ ਨੇ ਕਿਉਂਕਿ ਆਪਾਂ ਕਪਾਹੀ ਦੇ ਖੇਤ ਦੇ ਵਿੱਚ ਮੌਜੂਦ ਆ ਦਰਸ਼ਕੋ, ਜੋ ਕਿ ਉਮਰਾਓ ਹਵੇਲੀ ਦੇ ਬਿਲਕੁਲ ਸਾਹਮਣੇ ਹੈ। ਪੰਜਾਬ ਅੰਨਦਾਤਾ ਤਾਂ ਰਿਹਾ ਹੀ ਹੈ, ਲੇਕਿਨ ਉਸ ਤੋਂ ਇਲਾਵਾ ਹੋਰ ਬਹੁਤ ਸਾਰੀ ਖੇਤੀ ਹੈ, ਜਿਵੇਂ ਕਿ ਕਪਾਹ ਦੀ ਖੇਤੀ, ਜਿਸ ਦਾ ਯਾਤਾਯਾਤ ਹੁੰਦਾ ਹੈ, ਬਹੁਤ ਸਾਰੇ ਪ੍ਰਾਂਤਾਂ ਦੇ ਵਿੱਚ ਭੇਜੀ ਜਾਂਦੀ ਹੈ, ਜਿਸ ਕਰਕੇ Bathinda ਦੇ ਵਿੱਚ ਇਸ ਦਾ ਬਹੁਤ ਮਹੱਤਵ ਹੈ।
ਅਸੀਂ ਉਮੀਦ ਕਰਦੇ ਹਾਂ ਦਰਸ਼ਕੋ, ਤੁਹਾਨੂੰ ਅੱਜ ਦਾ ਪ੍ਰੋਗਰਾਮ ਬਹੁਤ ਪਸੰਦ ਆਇਆ ਹੋਵੇਗਾ। ਅਗਲੀ ਵਾਰੀ ਫੇਰ ਮੁਲਾਕਾਤ ਹੋਏਗੀ ਇਸੇ ਪ੍ਰੋਗਰਾਮ ਤੇ ਗੱਲ ਸੋਹਣੇ ਪੰਜਾਬ ਦੀ ਤੇ। ਤਦ ਤੱਕ ਲਈ ਆਪਣਾ ਬਹੁਤ ਬਹੁਤ ਖਿਆਲ ਰੱਖਣਾ ਹੈ, DD Punjabi ਦੇ ਨਾਲ ਬਣੇ ਰਹਿਣਾ ਹੈ। ਸਾਨੂੰ ਅਗਲੀ ਵਾਰ ਵੀ ਆਪਣੇ ਪਿਆਰੇ ਦਰਸ਼ਕਾਂ ਦਾ ਬਹੁਤ ਇੰਤਜ਼ਾਰ ਰਹੇਗਾ। ਮੈਨੂੰ ਜੈਸਮੀਨ ਰਿਆਤ ਨੂੰ ਹੁਣ ਦਿਓ ਇਜਾਜ਼ਤ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।